ਕਹਿੰਦੇ ਚੰਗਾ ਡਰਾਈਵਰ ਜੇ ਹੋਵੇ ਤੇ ਹਰ ਮੰਜ਼ਿਲ ਆਸਾਨ ਹੋ ਜਾਂਦੀ ਹੈ, ਲੇਕਿਨ ਅੰਮ੍ਰਿਤਸਰ ਦੇ ਵਿੱਚ ਇੱਕ ਡਰਾਈਵਰ ਨੇ ਇੱਕ ਵੱਡਾ ਕਾਰਨਾਮਾ ਕਰਕੇ ਦਿਖਾਇਆ ਕਿ ਜਿਸ ਸ਼ਖਸ ਦੇ ਘਰ ਉਹ ਡਰਾਈਵਰੀ ਕਰਦਾ ਸੀ, ਉਸ ਘਰ ਨੂੰ ਹੀ ਆਪਣੀ ਲੁੱਟ ਦਾ ਸ਼ਿਕਾਰ ਬਣਾਇਆ। ਜੀ ਹਾਂ, ਤੁਹਾਨੂੰ ਗੱਲ ਬੜੀ ਹੈਰਾਨ ਕਰ ਦੇਣ ਵਾਲੀ ਹੋਏਗੀ, ਲੇਕਿਨ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ। ਤਾਂ ਡਰਾਈਵਰ ਇਸ ਵੇਲੇ ਪੁਲਿਸ ਦੀ ਗ੍ਰਿਫਤ 'ਚ ਹੈ। ਤਾਂ ਲੱਖਾਂ ਦੀ ਸੋਨੇ ਤੇ ਨਕਦੀ ਦੀ ਲੁੱਟ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਉਸ ਨੂੰ ਕਾਬੂ ਕੀਤਾ ਹੈ। ਸਾਡੇ ਨਾਲ ਏਸੀਪੀ ਵਰਿੰਦਰ ਸਿੰਘ ਖੋਸਾ ਜੀ ਮੌਜੂਦ ਨੇ। ਸਰ, ਕਾਫੀ ਹੈਰਾਨ ਕਰ ਦੇਣ ਵਾਲਾ ਮਾਮਲਾ ਜੀ, ਕੀ ਡਿਟੇਲਸ ਕੀ ਨੇ?
ਅ, ਇਹ ਜੀ ਸਾਨੂੰ ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਸਿਵਲ ਲਾਈਨ ਵਿਖੇ ਤੇਰਾਂ ਤਰੀਕ ਨੂੰ ਇੱਕ ਚੋਰੀ ਦੀ ਇਨਫੋਰਮੇਸ਼ਨ ਮਿਲੀ ਸੀ, ਜੋ ਮਦਈ ਮਨੀਸ਼ ਸੁਨੇਜਾ, ਜੋ ਕਿ ਸ਼ਾਸਤਰੀ ਨਗਰ ਲਾਰੈਂਸ ਰੋਡ ਦੇ ਰਹਿਣ ਵਾਲੇ ਨੇ, ਇਹ ਇੱਕ ਕੱਪੜੇ ਦੇ ਕਾਰੋਬਾਰੀ ਨੇ ਤੇ ਇਹਨਾਂ ਨੇ ਆਪਣੇ ਅ, ਗੱਡੀ ਚਲਾਉਣ ਵਾਸਤੇ ਇੱਕ ਡਰਾਈਵਰ ਰੱਖਿਆ ਹੋਇਆ ਸੀਗਾ। ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ ਉਹਦੇ ਘਰ ਦੇ ਵਿੱਚੋਂ ਕਰੀਬ ਦੋ ਲੱਖ ਰੁਪਏ ਨਕਦੀ ਤੇ ਕਾਫੀ ਮਾਤਰਾ ਦੇ ਵਿੱਚ ਸੋਨਾ ਉਹਨਾਂ ਦੇ ਘਰ 'ਚੋਂ ਚੋਰੀ ਹੋ ਗਿਆ ਵਾ, ਜਿਸ ਤੋਂ ਬਾਅਦ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਇਸ ਮੁਕੱਦਮਿਆਂ ਅਧੀਨ ਧਾਰਾ ਚਾਰ ਸੌ ਚੁਰੰਜਾ ਤੇ ਤਿੰਨ ਸੌ ਅੱਸੀ ਦੇ ਅਧੀਨ ਦਰਜ ਕੀਤਾ ਸੀ। ਇਸ ਤੋਂ ਬਾਅਦ ਜਦੋਂ ਅਸੀਂ ਅਲੱਗ-ਅਲੱਗ ਟੈਕਨੀਕਲ ਤੇ ਅਲੱਗ-ਅਲੱਗ ਸਾਧਨਾਂ ਦੇ ਆਧਾਰ ਤੇ ਇਹਦੀ ਇਨਵੈਸਟੀਗੇਸ਼ਨ ਕੀਤੀ ਤਾਂ ਸਾਨੂੰ ਵਿਦਇਨ ਚੌਵੀ ਆਵਰਸ ਜੋ ਇਹਨਾਂ ਦਾ ਡਰਾਈਵਰ ਸੀਗਾ, ਜਿਸ ਦਾ ਨਾਮ ਸੁਖਪ੍ਰੀਤ ਸਿੰਘ, ਵਾਸੀ ਕੱਲੇਵਾਲ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਵਾ, ਜੋ ਕਿ ਕਰੀਬ ਸੱਤ ਅੱਠ ਦਿਨ ਤੋਂ ਹੀ ਇਹਨਾਂ ਨਾਲ ਡਰਾਈਵਰੀ ਇਹਨਾਂ ਨੇ ਨਿਯੁਕਤ ਕੀਤਾ ਹੋਇਆ ਸੀਗਾ, ਤਾਂ ਇਸ ਨੂੰ ਅਸੀਂ ਅਰੈਸਟ ਕਰਨ ਵਿੱਚ ਕਾਮਯਾਬ ਹੋਏ ਹਾਂ ਤੇ ਇਸ ਕੋਲੋਂ ਹੁਣ ਤੱਕ ਸੱਤਰ ਹਜ਼ਾਰ ਰੁਪਇਆ, ਇਸ ਤੋਂ ਇਲਾਵਾ ਛੇ ਸੋਨੇ ਦੀਆਂ ਚੂੜੀਆਂ, ਇੱਕ ਟੁੱਟਿਆ ਹੋਇਆ ਸੋਨੇ ਦਾ ਬ੍ਰੈਸਲੇਟ, ਇੱਕ ਆਰਟੀਫਿਸ਼ੀਅਲ ਕੜਾ ਤੇ ਇੱਕ ਮੋਟਰਸਾਈਕਲ ਪਲੈਟੀਨਾ, ਜਿਸ ਨੂੰ you use ਕਰਕੇ ਇਸ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਸੋ ਟੋਟਲ ਹੁਣ ਤੱਕ ਇਹਦੇ ਕੋਲੋਂ ਕਰੀਬ ਸਾਢੇ ਅੱਠ ਤੋਲੇ ਸੋਨੇ ਦੇ ਤੇ ਸੱਤਰ ਹਜ਼ਾਰ ਰੁਪਏ ਨਕਦੀ ਇਸ ਕੋਲੋਂ ਅਸੀਂ ਬਰਾਮਦ ਕਰ ਚੁੱਕੇ ਹਾਂ। ਬਾਕੀ ਇਹਦਾ ਰਿਮਾਂਡ ਲੈ ਕੇ ਅਗਲੇਰੀ ਪੁੱਛਗਿੱਛ ਜਾਰੀ ਹੈ।
ਤੇ ਸਰ, ਜਿਸ ਤਰ੍ਹਾਂ ਪਹਿਲੇ ਜਿਸ ਦਿਨ ਚੋਰੀ ਹੋਈ ਸੀ, ਉਸ ਦਿਨ ਇਹ ਲੱਗ ਰਿਹਾ ਸੀ ਕਿ ਇੱਕ ਚੋਰੀ ਹੈ ਕਿ ਬਾਹਰੋਂ ਆ ਕੇ ਕਿਸੇ ਨੇ ਘਰ ਦੇ ਵਿੱਚ ਚੋਰੀ ਕੀਤੀ ਹੈ, ਤੇ ਇਹ ਫਿਰ ਕਿਵੇਂ ਸਾਰੀ ਘਟਨਾ ਵਾਪਰੀ ਕਿ ਡਰਾਈਵਰ ਨੇ ਹੀ ਕੰਮ ਨੂੰ ਅੰਜਾਮ ਦਿੱਤਾ?
ਜਦੋਂ ਹੀ ਕੋਈ ਇਹੋ ਜਿਹੀ ਘਟਨਾ ਹੁੰਦੀ ਤਾਂ ਜੀ ਪੁਲਿਸ ਹਰ ਪਹਿਲੂ ਤੋਂ ਉਸ ਦੀ ਤਫਤੀਸ਼ ਕਰਦੀ ਹੈ। ਸਭ ਤੋਂ ਪਹਿਲਾਂ ਸਾਨੂੰ ਹੁੰਦਾ ਕਿ ਜੋ ਘਰ ਦੇ ਵਿੱਚ ਇਹਨਾਂ ਨੂੰ ਅਸੈਸ ਆ, ਚਾਹੇ ਉਹ ਘਰ ਦੇ ਮੈਂਬਰਸ ਹੋਣ, ਚਾਹੇ ਉਹ ਨੌਕਰ ਹੋਣ, ਚਾਹੇ ਉਹ ਡਰਾਈਵਰ ਹੋਣ, ਚਾਹੇ ਉਹ ਸਫਾਈ ਵਾਲੇ ਹੋਣ, ਅਸੀਂ ਸਾਰੀਆਂ ਚੀਜ਼ਾਂ ਨੂੰ ਇਕੱਠਾ ਲੈ ਕੇ ਚੱਲਦੇ ਹਾਂ। ਉਸ ਤੋਂ ਬਾਅਦ ਦੇਖਦੇ ਹਾਂ ਕਿ ਕੋਈ ਫੋਰਸਫੁਲ ਉੱਥੇ ਐਂਟਰੀ ਹੋਈ ਜਾਂ ਨਹੀਂ ਹੋਈ। ਜਿਵੇਂ ਕਿ ਜਦੋਂ ਘਰ ਦੇ ਵਿੱਚ ਇਹਨਾਂ ਦੇ ਵਿੱਚ ਜਾ ਕੇ ਅਸੀਂ ਮੌਕੇ ਦਾ ਜਾਇਜ਼ਾ ਲਿਆ ਤਾਂ ਕੋਈ ਵੀ ਤਾਂ ਭੰਨ ਤੋੜ ਨਹੀਂ ਹੋਈ ਸੀ, ਨਾ ਕੋਈ ਗੇਟ ਟੁੱਟਿਆ ਸੀ, ਨਾ ਕੋਈ ਸ਼ੀਸ਼ਾ ਟੁੱਟਿਆ ਸੀ, ਨਾ ਕੋਈ ਬਾਰੀ ਟੁੱਟੀ ਸੀ, ਨਾ ਕਿਤੋਂ ਹੋਰ ਫੋਰਸਫੁਲ ਐਂਟਰੀ ਹੋਈ ਸੀ। ਸੋ ਸਾਨੂੰ ਇਸ ਚੀਜ਼ ਤੋਂ ਬਿਲਕੁਲ ਕਲੀਅਰ ਹੋ ਗਿਆ ਸੀ ਕਿ ਘਰ ਦਾ ਹੀ ਜੋ ਜਾਣਕਾਰ ਆ, ਜਿਸ ਨੂੰ ਇਸ ਬਾਰੇ ਇਨਫੋਰਮੇਸ਼ਨ ਆ, ਉਸਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੋ।
ਤੇ ਇਸ
ਜਦੋਂ ਅਸੀਂ ਅਗਲੇਰੀ ਤਫਤੀਸ਼ ਇਹਦੇ ਵਿੱਚ ਕੀਤੀ ਤਾਂ ਸਾਡੇ ਸਾਹਮਣੇ ਆਇਆ ਕਿ ਡਰਾਈਵਰ ਕੁਛ ਹੱਦ ਤੱਕ ਉਹਨੂੰ ਅਸੈਸ ਸੀਗੀ ਕਿ ਉਹਨੂੰ ਪਤਾ ਸੀ ਕਿਸ ਜਗ੍ਹਾ 'ਤੇ ਚਾਬੀਆਂ ਰੱਖਦੇ ਆ, ਕਿੱਥੇ ਉਹਨਾਂ ਦਾ ਸੋਨਾ ਪਿਆ ਵਾ, ਕਿੱਥੇ ਕੈਸ਼ ਰੱਖਦੇ ਆ। ਸੋ ਸਾਡੀ ਕਾਫੀ ਹੱਦ ਤੱਕ ਇਸ ਦੇ ਉੱਪਰ ਸ਼ੱਕ ਗਿਆ ਸੀ, ਜੋ ਕਿ ਬਾਅਦ ਵਿੱਚ ਸ਼ੱਕ ਅਸਲੀਅਤ ਦੇ ਵਿੱਚ ਤਬਦੀਲ ਹੋਇਆ ਜੀ।
ਸਰ, ਘਰਦਿਆਂ ਨੇ ਇਸ ਡਰਾਈਵਰ ਨੂੰ ਇੱਕ ਘਰ ਦਾ ਮੈਂਬਰ ਹੀ ਬਣਾ ਕੇ ਰੱਖਿਆ ਸੀ ਇੱਕ ਤਰ੍ਹਾਂ ਦਾ?
ਬਿਲਕੁਲ ਜੀ, ਆਪਣੇ ਘਰੇ ਕੋਈ ਵੀ ਕੰਮ ਕਰਦਾ, ਭਾਵੇਂ ਸਫਾਈ ਵਾਲਾ ਜਾਂ ਕੋਈ ਵੀ ਹੁੰਦਾ, ਆਪ ਨੂੰ ਇਹਨਾਂ ਉੱਤੇ ਟਰਸਟ ਹੁੰਦਾ ਵਾ ਕਿ ਆਪਾਂ ਉਹਨੂੰ ਆਪਣੀ ਜੋ ਸੀਕਰੇਟ ਇਨਫੋਰਮੇਸ਼ਨ ਆ, ਚਾਹੇ ਜਿੱਥੇ ਆਪਾਂ ਕੈਸ਼ ਰੱਖਦੇ ਹਾਂ, ਸੋਨਾ ਰੱਖਦੇ ਹਾਂ, ਆਪਣੀ ਹੋਰ ਜ਼ਰੂਰੀ ਚੀਜ਼ਾਂ ਰੱਖਦੇ ਹਾਂ, ਵਸਤੂਆਂ ਰੱਖਦੇ ਹਾਂ, ਉਹਨਾਂ ਬਾਰੇ ਆਪਾਂ ਉਹਨਾਂ ਨੂੰ ਜਾਣਕਾਰੀ ਦੇ ਦਿੰਦੇ ਹਾਂ। ਬਟ ਉਸਨੇ ਇਸ ਚੀਜ਼ ਦਾ ਫਾਇਦਾ ਉਠਾਉਂਦੇ ਹੋਏ ਲਾਲਚ ਵਿੱਚ ਆ ਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਤੇ ਸਰ, ਇਹ ਕਿੰਨੇ ਕੁ ਵਜੇ ਵਾਰਦਾਤ ਹੋਈ? ਕਿਸ ਲਈ ਮਤਲਬ ਇਤਨੇ ਕਿੰਨੇ ਕਿਸ ਲਈ ਪਤਾ ਲੱਗਾ ਕਿ ਕਿ ਇਹ ਰਾਈਟ ਟਾਈਮ ਹੈਗਾ ਕਿ ਇਸ ਵੇਲੇ ਲੁੱਟ ਕੀਤੀ ਜਾ ਸਕਦੀ ਹੈ?
ਜੋ ਇਹ ਵਾਰਦਾਤ ਹੈਗੀ ਹੈ ਜੀ, ਇਹ ਕਰੀਬ ਸਵੇਰ ਗਿਆਰਾਂ ਵਜੇ ਹੋਈ ਹੈ, ਗਿਆਰਾਂ ਤਰੀਕ ਨੂੰ, ਜਦੋਂ ਬਾਕੀ ਪਰਿਵਾਰਕ ਮੈਂਬਰ ਥੋੜ੍ਹੇ ਕਿਤੇ ਕੰਮ ਲਈ ਬਾਹਰ ਗਏ ਹੋਏ ਸਨ। ਸੋ ਇਸਨੇ ਉਸ ਮੌਕੇ ਦੀ ਨਜ਼ਾਕਤ ਦਾ ਫਾਇਦਾ ਉਠਾਉਂਦੇ ਹੋਏ ਲੋਕਰ ਜਾ ਕੇ ਖੋਲ੍ਹਿਆ ਅਤੇ ਉਸ ਤੋਂ ਸੋਨਾ ਅਤੇ ਕਾਫੀ ਕੈਸ਼ ਚੋਰੀ ਕਰਕੇ ਉੱਥੋਂ ਨਿਕਲ।
ਕਹਿੰਦੇ ਕਿ ਚੋਰੀ ਕਰਨ ਤੋਂ ਬਾਅਦ ਉੱਥੇ ਹੀ ਮੌਜੂਦ ਰਿਹਾ ਤਾਂ ਕਿ ਕਿਸੇ ਨੂੰ ਸ਼ੱਕ ਨਾ ਹੋਵੇ।
ਬਿਲਕੁਲ ਜੀ, ਇਹ ਜਿਵੇਂ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਸੀ, ਪੁਲਿਸ ਅਲੱਗ-ਅਲੱਗ ਪਹਿਲੂਆਂ ਨੂੰ ਦੇਖ ਰਹੀ ਸੀ, ਸੀ ਸੀ ਟੀ ਵੀ ਦੇਖ ਰਹੀ ਸੀ, ਹੋਰ ਵੱਖਰੇ ਵੱਖਰੇ ਪਹਿਲੂਆਂ ਨੂੰ ਆਪਾਂ ਦੇਖ ਰਹੇ ਸੀ, ਤਾਂ ਇਹ ਪੁਲਿਸ ਦੇ ਨਾਲ ਹੀ ਮੌਜੂਦ ਹੁੰਦਾ ਸੀ ਤਾਂ ਕਿ ਇਹ ਤਿੱਖੀ ਨਿਗਾਹ ਰੱਖ ਸਕੇ, ਜਿਵੇਂ ਕਿ ਇਹਨੂੰ ਲੱਗੇ ਕਿ ਇਹਦੇ ਉੱਪਰ ਸ਼ੱਕ ਜਾ ਰਿਹਾ, ਉੱਥੋਂ ਖਿਸਕ ਸਕੇ ਜਾਂ ਸਮਾਨ ਨੂੰ ਖੁਰਦ-ਬੁਰਦ ਕਰ ਸਕੇ। ਬਟ ਪੁਲਿਸ ਨੇ ਬੜੀ ਚੌਕਸੀ ਦੇ ਨਾਲ ਇਹਦੀ ਤਫਤੀਸ਼ ਕੀਤੀ ਅਤੇ ਵਿਦਇਨ ਟਵੰਟੀ ਫੋਰ ਆਵਰਸ ਅਸੀਂ ਇਸ ਨੂੰ ਟਰੇਸ ਕਰਨ ਵਿੱਚ ਵੀ ਕਾਮਯਾਬ ਹੋਏ ਹਾਂ ਅਤੇ ਦੋਸ਼ੀ ਨੂੰ ਅਰੈਸਟ ਕਰਕੇ ਮਾਲ ਵੀ ਬਰਾਮਦ ਕੀਤਾ ਜੀ।
ਕਿੰਨੀ ਕਾਮਯਾਬੀ ਸਮਝ, ਕਿਉਂਕਿ ਇਸ ਤਰ੍ਹਾਂ ਦਾ ਇੱਕ ਅਲੱਗ ਤਰੀਕੇ ਦਾ ਹੋ ਜਾਂਦਾ, ਕਿਉਂਕਿ ਵਪਾਰੀ ਲੋਕ ਨੇ ਕਈ ਵਾਰ ਕੰਪਲੇਂਟ ਤੋਂ ਵੀ ਡਰਦੇ ਨੇ, ਪਰਚੇ ਤੋਂ ਵੀ ਡਰਦੇ ਨੇ, ਪਰ ਘਰ ਦਾ ਭੇਦੀ ਹੀ ਲੰਕਾ ਢਾਹ ਗਿਆ।
ਬਿਲਕੁਲ ਜੀ, ਜਿਵੇਂ ਕਿ ਸਾਢੇ ਅੱਠ ਤੋਲੇ ਸੋਨੇ ਦੇ ਲਗਾ ਲਓ ਤੁਸੀਂ, ਪਝੱਤਰ ਹਜ਼ਾਰ ਨੂੰ ਸੋਨਾ ਵਾ, ਸੋ ਇਹਦੀ ਕੀਮਤ ਹੀ ਛੇ ਸੱਤ ਲੱਖ ਰੁਪਇਆ ਬਣ ਜਾਂਦੀ ਹੈ। ਉਸ ਤੋਂ ਇਲਾਵਾ ਕੈਸ਼ ਸੀ ਜਿਹੜਾ ਸੱਤਰ ਹਜ਼ਾਰ ਇਹਦੇ ਕੋਲ ਰਿਕਵਰ ਹੋਇਆ। ਸੋ ਪਰਿਵਾਰ ਨੂੰ ਬੜਾ ਵੱਡਾ ਧੱਕਾ ਲੱਗਦਾ ਜਦੋਂ ਇਹੋ ਜਿਹੀ ਕੋਈ ਵਾਰਦਾਤ ਹੁੰਦੀ ਹੈ। ਜੋ ਪੁਲਿਸ ਹੈ ਤੁਹਾਡੀ ਜਾਨ ਜਾਨ ਅਤੇ ਮਾਲ ਦੀ ਰਾਖੀ ਲਈ ਹੈ, ਸੋ ਹਰ ਬੰਦੇ ਦੀ ਪ੍ਰੋਪਰਟੀ ਦੀ ਹਿਫਾਜ਼ਤ ਕਰਨਾ ਵੀ ਸਾਡਾ ਫਰਜ਼ ਹੈ। ਮੈਨੂੰ ਲੱਗਦਾ ਕਿ ਕਿਸੇ ਦੀ ਮਿਹਨਤ ਨਾਲ ਕਮਾਈ ਹੋਈ ਜੋ ਉਹਦੀ ਪ੍ਰੋਪਰਟੀ ਆ, ਉਹਨਾਂ ਨੂੰ ਅਸੀਂ ਵਾਪਸ ਦਵਾ ਸਕੇ ਹਾਂ, ਸੋ ਇਸ ਚੀਜ਼ ਦੀ ਬੜੀ ਖੁਸ਼ੀ ਹੈ ਜੀ।
ਲੋਕਾਂ ਨੂੰ ਕੀ ਸੁਨੇਹਾ ਦਿਓਗੇ ਜੋ ਡਰਾਈਵਰ ਰੱਖਦੇ ਨੇ?
ਮੈਂ ਲੋਕਾਂ ਨੂੰ ਇਹੀ ਸੁਨੇਹਾ ਦਊਂਗਾ ਕਿ ਸਾਡੇ ਹਰ ਥਾਣੇ ਦੇ ਵਿੱਚ ਸਾਂਝ ਕੇਂਦਰ ਖੁੱਲ੍ਹੇ ਹੋਏ ਨੇ। ਜਦੋਂ ਹੀ ਤੁਸੀਂ ਆਪਣੇ ਘਰ ਦੇ ਵਿੱਚ ਕੋਈ ਟੀਨੈਂਟਸ, ਕੋਈ ਕਿਰਾਏਦਾਰ ਰੱਖਦੇ ਹੋ, ਕੋਈ ਨੌਕਰ ਰੱਖਦੇ ਹੋ, ਕੋਈ ਡਰਾਈਵਰ ਰੱਖਦੇ ਹੋ, ਕੋਈ ਬਾਹਰਲੀ ਸਟੇਟ ਤੋਂ ਆ ਕੇ ਜੇ ਕੋਈ ਬੰਦਾ ਤੁਹਾਡੇ ਘਰੇ ਕੰਮ ਕਰਨ ਲੱਗਦਾ, ਤਾਂ ਜ਼ਰੂਰ ਤੁਸੀਂ ਉਸਦੀ ਵੈਰੀਫਿਕੇਸ਼ਨ ਕਰਵਾਓ। ਕੰਸਰਨਡ ਥਾਣੇ ਕੋਲ ਉਹਦਾ ਰਿਕਾਰਡ ਚੈੱਕ ਹੋਊਗਾ, ਰਿਕਾਰਡ ਦੇ ਬਿਨਾਂ 'ਤੇ ਆਪਾਂ ਉਹਨੂੰ ਰੱਖੋ। ਪਹਿਲੀ ਗੱਲ ਤਾਂ ਤੁਹਾਨੂੰ ਕ੍ਰਿਮੀਨਲ ਬੰਦਾ ਨਾ ਕੋਈ ਟੱਕਰੂਗਾ ਇਸਦੇ ਕੰਮ ਵਾਸਤੇ। ਸੈਕਿੰਡਲੀ, ਬੰਦੇ ਦਾ ਐਡਰੈਸ ਤਸਦੀਕ ਹੋ ਜਾਂਦਾ ਵਾ। ਅਗਰ ਕੋਈ ਤੁਹਾਡੇ ਕੋਲ ਆ ਕੇ ਨੌਕਰ ਜਾਂ ਡਰਾਈਵਰ ਦਾ ਕੰਮ ਕਰਦਾ ਵਾ, ਤੁਹਾਨੂੰ ਗਲਤ ਐਡਰੈਸ ਵੀ ਦੱਸ ਸਕਦਾ ਵਾ, ਬਟ ਅਗਰ ਉਹਦਾ ਐਡਰੈਸ ਤਸਦੀਕ ਹੋ ਗਿਆ ਉਸ ਜਗ੍ਹਾ 'ਤੇ, ਸਾਨੂੰ ਕਨਫਰਮ ਹੋ ਜਾਊਗਾ ਕਿ ਬੰਦਾ ਰਹਿਣ ਵਾਲਾ ਇੱਥੋਂ ਦਾ। ਅਗਰ ਬਾਅਦ 'ਚ ਕੋਈ ਵਾਰਦਾਤ ਕਰਦਾ ਵੀ ਹੈ, ਸਾਨੂੰ ਫੜਨਾ ਬਹੁਤ ਆਸਾਨ ਹੋ ਜਾਂਦਾ।
ਤੇ ਸਰ, ਇਹਦੇ ਤੇ ਹੋਰ ਵੀ ਕੋਈ ਪਰਚਾ ਦਰਜ ਹੈ ਪਹਿਲੇ ਜਿੱਥੇ ਕੰਮ ਕੀਤਾ ਸੀ?
ਜੋ ਕਿ ਇਸ ਦਾ ਥਾਣਾ ਜੀ ਦਿਹਾਤੀ ਦੇ ਵਿੱਚ ਪੈਂਦਾ ਵਾ, ਉੱਥੋਂ ਅਸੀਂ ਰਿਕਾਰਡ ਇਹਦਾ ਵੈਰੀਫਾਈ ਕਰਾ ਰਹੇ ਹਾਂ, ਹਜੇ ਤੱਕ ਇਹਦੇ ਕੋਈ ਸਾਹਮਣੇ ਨਹੀਂ ਆਇਆ ਜੀ।
ਤੇ ਹੋਰ ਇਹਦੇ ਵੱਲੋਂ ਰਿਕਵਰੀ ਹੋਣ ਦੀ ਉਮੀਦ ਹੈ ਸਰ?
ਬਿਲਕੁਲ ਜੀ, ਰਿਮਾਂਡ ਹਜੇ ਜਾਰੀ ਹੈ ਅਤੇ ਰਿਮਾਂਡ ਦੌਰਾਨ ਅਸੀਂ ਹੋਰ ਵੀ ਇਹ ਤੋਂ ਪੁੱਛਗਿੱਛ ਕਰ ਰਹੇ ਹਾਂ, ਹੋਰ ਵੀ ਰਿਕਵਰੀ ਹੋਣ ਦੀ ਪੂਰੀ ਉਮੀਦ ਹੈ ਜੀ।
ਤਾਂ ਮੁੱਖ ਲਾਲਚ ਸੀਗਾ ਇਸ ਨੂੰ ਹੋਗਾ ਸੀ ਕਿ ਮੈਂ ਅਮੀਰ ਬਣਾ ਜਲਦੀ।
ਬਿਲਕੁਲ ਜੀ, ਥੋੜ੍ਹਾ ਨਸ਼ੇ ਦਾ ਆਦੀ ਵੀ ਹੈ, ਬਾਕੀ ਲਾਲਚ ਤੁਹਾਨੂੰ ਦੇਖ ਕੇ ਵੀ ਤੁਸੀਂ ਕਿਸੇ ਡਰਾਈਵਰ ਬਤੌਰ ਡਰਾਈਵਰ ਦਸ ਪੰਦਰਾਂ ਹਜ਼ਾਰ ਕਮਾਉਣੇ ਹੋ, ਇੰਨੇ ਲੱਖਾਂ ਰੁਪਏ ਉਹਦੇ ਸਾਹਮਣੇ ਹੱਥ ਆ ਗਏ, ਸੋ ਲਾਲਚ ਦੇ ਵਿੱਚ ਆ ਕੇ ਉਸਨੇ ਇਹ ਕੰਮ ਕੀਤਾ ਜੀ।
ਸ਼ੁਕਰੀਆ। ਤਾਂ ਅੰਮ੍ਰਿਤਸਰ ਪੁਲਿਸ ਦੀ ਵੱਡੀ ਕਾਮਯਾਬੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਇੱਕ ਵਪਾਰੀ ਦੇ ਘਰ ਦੇ ਵਿੱਚ ਲੱਖਾਂ ਰੁਪਏ ਦੀ ਜਿਹੜੀ ਚੋਰੀ ਹੋਈ ਸੀ, ਉਸ ਮਾਮਲੇ ਦੇ ਵਿੱਚ ਪੁਲਿਸ ਨੇ ਉਸੇ ਘਰ ਦੇ ਡਰਾਈਵਰ ਨੂੰ ਗ੍ਰਿਫਤਾਰ ਕੀਤਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਡਰਾਈਵਰ ਮੌਕੇ ਤੇ ਮੌਜੂਦ ਸੀ। ਜਿਸ ਵੇਲੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਸੀ ਤਾਂ ਉਸ ਵੇਲੇ ਉੱਥੇ ਮੌਜੂਦ ਸੀ ਔਰ ਪੁਲਿਸ ਨੂੰ ਦੱਸ ਰਿਹਾ ਸੀ ਕਿ ਉਹ ਘਰ ਸਨ, ਲੇਕਿਨ ਉਹ ਇਹ ਨਹੀਂ ਸੀ ਦੱਸ ਪਾ ਰਿਹਾ ਕਿ ਸੋਨਾ ਕਿੱਥੇ। ਲੇਕਿਨ ਉਸ ਤੋਂ ਬਾਅਦ ਜਦੋਂ ਇਨਵੈਸਟੀਗੇਸ਼ਨ ਹੋਈ ਤਾਂ ਕੁਝ ਟੈਕਨੀਕਲ ਐਵੀਡੈਂਸ ਔਰ ਪੁਲਿਸ ਦੀ ਮੁਸਤੈਦੀ ਕਰਕੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਡਰਾਈਵਰ ਨੂੰ ਫੜਨ ਦੇ ਵਿੱਚ ਸਫਲਤਾ ਹਾਸਲ ਕੀਤੀ ਤੇ ਉਸ ਪਾਸੋਂ ਰਿਕਵਰੀ ਵੀ ਕੀਤੀ ਹੈ। ਤਾਂ ਫਿਲਹਾਲ ਡਰਾਈਵਰ ਜਿਹੜਾ ਹੈ, ਇੱਕ ਸਾਰਥੀ ਜਿਹੜਾ ਹੈ, ਉਹ ਇਸ ਵੇਲੇ ਜਿਹੜਾ ਹੈ ਇੱਕ ਗਲਤ ਸਾਬਤ ਹੋਇਆ ਔਰ ਮੰਜ਼ਿਲ ਤੇ ਲੈਣ ਦੀ ਬਜਾਏ ਉਹਨਾਂ ਨੂੰ ਇੱਕ ਪੁੱਠੇ ਰਸਤੇ ਤੋਰਦਾ ਹੋਇਆ ਨਜ਼ਰ ਆਇਆ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।